ਗੱਡੀ ਚੱਲੀ ਆ ਗਿਆਰਾਂ ਹਜ਼ਾਰ ਕਿਲੋਮੀਟਰ। ਗਿਆਰਾਂ ਹਜ਼ਾਰ ਕਿਲੋਮੀਟਰ ਦੇ ਵਿੱਚ ਗੱਡੀ ਦਾ ਕਲੱਚ ਪਲੇਟ ਦਾ ਸੈੱਟ ਗਿਆ ਗਿਆਰਾਂ ਹਜ਼ਾਰ ਕਿਲੋਮੀਟਰ। ਬਸ ਬਈ, ਲਾ ਦੇ ਤਾਰਾਂ। ਆਹ ਦੇਖੋ, ਅੰਦਰੋਂ ਲਿਫਾਫੇ ਵੀ ਨਹੀਂ ਲਹੇ ਹਜੇ ਗੱਡੀ ਦੇ। ਮਰੂਤੀ ਸੁਜ਼ੂਕੀ ਵਾਲਿਆਂ ਦੀ ਗੱਡੀ ਆ। ਗਿਆਰਾਂ ਹਜ਼ਾਰ ਕਿਲੋਮੀਟਰ ਚੱਲਣ ਤੋਂ ਬਾਅਦ ਕਲੱਚ ਸੈੱਟ ਕੰਮ ਛੱਡ ਗਿਆ, ਧੂੰਆਂ ਕੱਢ ਗਿਆ। ਆਹ ਦੇਖੋ, ਆਹ ਲਓ, ਬਲੇਟ ਬਣਾਤਾ ਬਲੇਟ। ਆਹ ਦੇਖੋ ਚੀਜ਼ ਕਿਵੇਂ। ਆਹ ਪਿਆ ਇਹਦਾ ਫਲਾਈ ਵੀਲ, ਆਹ ਪਈ ਆ ਪ੍ਰੈਸ਼ਰ ਪਲੇਟ, ਕਲੱਚ ਸੈੱਟ। ਆਹ ਜਿਹੜੀ ਉੱਤੇ ਲੈਦਰ ਲੱਗਿਆ ਹੁੰਦਾ ਨਾ, ਉਹ ਲੈਦਰ ਖਤਮ, ਲਹਿ ਗਿਆ ਨਾਲੋਂ। ਆਹ ਗੇਅਰ ਲਾਇਆ ਹੋਇਆ, ਆਹ ਪਿਆ ਇਹਦਾ ਬੈਰਿੰਗ ਤੇ ਆਹ ਗੱਡੀ ਆ, ਇਹਦਾ ਆਪਾਂ ਨੇ ਗੇਅਰ ਖੋਲ੍ਹਿਆ ਹੋਇਆ। ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਚੱਲਣ ਤੋਂ ਬਾਅਦ K ten ਆ, ਆਲਟੋ ਗੱਡੀ K ten, ਗਿਆਰਾਂ ਹਜ਼ਾਰ ਕਿਲੋਮੀਟਰ ਚੱਲਣ ਤੋਂ ਬਾਅਦ ਗੱਡੀ ਦਾ ਕਲੱਚ ਸੈੱਟ ਬਿਲਕੁਲ ਖਤਮ। ਤੇ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ, ਤੁਸੀਂ ਕਹੇਂਗੇ ਮਜ਼ਾਕ ਕਰਦਾ। ਆ ਲਓ, ਲਿਫਾਫੇ ਵੀ ਨਹੀਂ ਲਹੇ ਹੈਗੇ ਹਲੇ। ਗੱਡੀ ਆ ਆਹ ਚੌਵੀ ਮਾਡਲ, ਚੌਵੀ ਲਾਸਟ ਚ ਆ, ਚੌਵੀ ਲਾਸਟ ਗੱਡੀ ਆ। ਕੁੱਲ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਆ। ਇੱਕ ਸਾਲ ਹੋਇਆ ਹਲੇ ਗੱਡੀ ਨੂੰ, ਆਹ ਸਾਲ ਪੂਰਾ ਹੋ ਗਿਆ ਬਾਰ੍ਹਵੇਂ ਮਹੀਨੇ 'ਚ, ਤੇ ਬਾਰ੍ਹਵੇਂ 'ਚ ਲਈ ਸੀ ਚੌਵੀ 'ਚ। ਇੱਕ ਸਾਲ ਦੇ ਵਿੱਚ ਚਲਾਈ ਬਾਈ ਨੇ ਗਿਆਰਾਂ ਹਜ਼ਾਰ ਤੇ ਕਲੱਚ ਸੈੱਟ ਗਿਆ। ਉਹਦਾ ਰੀਜਨ ਕੀ ਆ? ਆਹ ਲਓ, ਉਹ ਗੇਅਰ ਖੋਲ੍ਹਿਆ ਹੋਇਆ ਨਾ, ਆਹ ਦੇਖੋ ਗੇਅਰ ਲਾਇਆ ਹੋਇਆ ਆਪਣਾ। ਇਹਦਾ ਮੇਨ ਪੰਗਾ ਕੀ ਪਿਆ, ਕਲੱਚ ਸੈੱਟ ਇੰਨੀ ਛੇਤੀ ਕਿਉਂ ਗਿਆ? ਇੰਨੀ ਛੇਤੀ ਜਾਂਦਾ ਨਹੀਂ ਹੁੰਦਾ। ਜਾਣ ਦਾ ਕਾਰਨ ਪਤਾ ਕੀ ਸੀ? ਜਿਹੜੇ ਬਾਈ ਦੀ ਗੱਡੀ ਸੀ, ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਉਹ ਬਾਈ ਕਲੱਚ ਤੇ ਪੈਰ ਰੱਖ ਕੇ ਇਦਾਂ ਚਲਾਉਂਦਾ ਸੀ ਗੱਡੀ। ਕਲੱਚ ਗੇਅਰ ਪਾ ਲੈਂਦਾ ਸੀ ਕਲੱਚ ਦੱਬ ਕੇ, ਉਦੋਂ ਬਾਅਦ ਕਲੱਚ ਤੇ ਹੀ ਪੈਰ ਰੱਖਦਾ ਸੀ ਆਪਦਾ। ਦੂਜਾ ਪੈਰ ਸੀ ਜਿਹੜਾ ਕਲੱਚ ਤੋਂ ਚੱਕਦਾ ਨਹੀਂ ਸੀ। ਉਹ ਕਲੱਚ ਨਾਲ ਖਹਿ ਖਹਿ ਕੇ ਖਹਿ ਖਹਿ ਕੇ ਗਿਆਰਾਂ ਹਜ਼ਾਰ ਕਿਲੋਮੀਟਰ ਧੂੰਆਂ ਨਿਕਲ ਗਿਆ। ਕੱਲ੍ਹ ਟੋਅ ਕਰਕੇ ਲਿਆਇਆ ਤੇ ਲੈ ਕੇ ਆਇਆ ਬਠਿੰਡੇ ਤੋਂ, ਉੱਥੋਂ ਲੈ ਕੇ ਆਏ Raikot ਤੱਕ ਬਠਿੰਡੇ ਦੇਖ ਲਓ, ਕਿਉਂਕਿ ਬਾਈ ਇੱਥੇ ਦਾ ਸੀ, ਆਪਣੇ ਕੋਲ ਕੰਮ ਕਰਾਉਂਦਾ। ਬਠਿੰਡੇ ਗਿਆ, ਉੱਥੇ ਜਾ ਕੇ ਬਿਲਕੁਲ ਖੜ੍ਹ ਗਈ, ਸਤਿ ਸ੍ਰੀ ਅਕਾਲ ਕਹਿ ਗਈ। ਬਾਈ ਕਹਿੰਦਾ ਉੱਥੋਂ ਨਹੀਂ ਕਰਾਉਣਾ, ਕਰਾਉਣਾ ਆਪਣਾ ਇੱਥੋਂ ਹੀ ਆ। ਫਿਰ ਉੱਥੋਂ ਰਾਤ ਟੋਅ ਕਰਕੇ ਲੈ ਕੇ ਆਇਆ ਅਸੀਂ। ਦੇਖ ਲਓ ਕਿ ਕਿੰਨਾ ਫਰਕ ਪੈਂਦਾ ਕਲੱਚ ਤੇ ਪੈਰ ਰੱਖ ਕੇ ਚਲਾਉਣ ਦਾ। ਮਾੜਾ ਜਿਹਾ ਪੰਜਾ ਹੀ ਰੱਖਿਆ ਹੁੰਦਾ ਐਂ ਤੇ ਹਲਕਾ ਜਿਹਾ ਕਲੱਚ ਦੱਬਿਆ ਹੁੰਦਾ ਪੈਡਲ ਇੰਨਾ ਕੁ, ਇੰਨੇ 'ਚ ਗਿਆਰਾਂ ਹਜ਼ਾਰ ਕਿਲੋਮੀਟਰ 'ਚ ਕਲੱਚ ਸੈੱਟ ਗਿਆ। ਤੇ ਕੰਪਨੀ ਆਹ ਚੀਜ਼ ਦੀ ਕੋਈ ਗਾਰੰਟੀ ਨਹੀਂ ਹੁੰਦੀ। ਮੰਨ ਲਓ ਘਸਾਈ ਹੋ ਗਈ, ਇਹਦੀ ਕੋਈ ਗਾਰੰਟੀ ਨਹੀਂ। ਹੋਰ ਕੋਈ ਫਾਲਟ ਪੈ ਜਾਂਦਾ, ਟੁੱਟ ਜਾਂਦੀ, ਕੁਛ ਹੋਰ ਹੋ ਜਾਂਦਾ, ਉਹਦੀ ਗਾਰੰਟੀ ਹੁੰਦੀ ਆ। ਘਸ ਕੇ ਖਰਾਬ ਹੋਈ, ਇਹਦੀ ਕੋਈ ਗਾਰੰਟੀ ਨਹੀਂ। ਇਸ ਕਰਕੇ ਇਹਦਾ ਕਲੱਚ ਸੈੱਟ ਪਾਵਾਂਗੇ ਆਪਾਂ, ਓਰੀਜਨਲ ਪਾਵਾਂਗੇ ਤੇ ਅੱਗੇ ਨੂੰ ਬਾਈ ਨੂੰ ਵੀ ਦੱਸਾਂਗੇ। ਤੁਸੀਂ ਵੀ ਜ਼ਰੂਰ ਧਿਆਨ ਰੱਖਿਓ, ਜਿਹੜੇ ਵੀਰ ਭਰਾ ਨੂੰ ਨਹੀਂ ਪਤਾ ਗੱਲ ਦਾ, ਬਾਕੀ ਤਾਂ ਸਾਰਿਆਂ ਨੂੰ ਪਤਾ, ਬਹੁਤ ਸਿਆਣੇ ਨੇ, ਵੀ ਇੱਦਾਂ ਕਲੱਚ ਤੇ ਪੈਰ ਬਿਲਕੁਲ ਨਹੀਂ ਰੱਖਣਾ। ਜੋ ਗੇਅਰ ਪੈ ਗਿਆ, ਕਲੱਚ ਤੋਂ ਪੈਰ ਜਦੇ ਹਟਾਤਾ, ਜਦੋਂ ਗੇਅਰ ਸ਼ਿਫਟ ਕਰਨਾ ਉਦੋਂ ਹੀ ਕਲੱਚ ਤੇ ਪੈਰ ਰੱਖਣਾ। ਠੀਕ ਆ ਜੀ। ਤੇ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ, thank you, Sat Sri Akal.